ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਾਲੇ ਕੁੱਤੇ ਨੂੰ ਤੁਸੀਂ ਇੱਕ ਚੀਜ਼ ਪਾਉਣੀ ਆ, ਉਹ ਚੀਜ਼ ਪਾਉਣ ਦੇ ਨਾਲ ਤੁਹਾਡੇ ਘਰ ਵਿੱਚ ਧਨ ਧਨ ਹੀ ਧਨ ਆਵੇਗਾ, ਬਹੁਤ ਜ਼ਿਆਦਾ ਬਰਕਤ ਆਵੇਗੀ। ਇੱਕ ਤਰੀਕੇ ਨਾਲ ਮੰਨੋ ਤਾਂ ਤੁਹਾਡੇ ਘਰ ਵਿੱਚ ਸੋਨੇ ਦਾ ਮੀਂਹ ਪੈਣਾ ਸ਼ੁਰੂ ਹੋ ਜਾਵੇਗਾ, ਤੁਹਾਡੀ ਜ਼ਿੰਦਗੀ ਪਲਟ ਜਾਵੇਗੀ। ਸੋ ਕਿਹੜੀ ਚੀਜ਼ ਪਾਉਣੀ ਹੈ, ਕਿਸ ਦਿਨ ਪਾਉਣੀ ਹੈ, ਮੈਂ ਸਾਰਾ ਕੁਝ ਸ਼ੇਅਰ ਕਰੂੰਗੀ। ਨਾਲ ਹੀ ਇੱਕ ਕਹਾਣੀ ਵੀ ਤੁਹਾਡੇ ਸ਼ੇਅਰ ਕਰੂੰਗੀ। ਜਿਸ ਤਰੀਕੇ ਨਾਲ ਮੈਂ ਦੱਸੂੰਗੀ, ਜਿਹੜੀ ਜਿਹੜੀ ਚੀਜ਼ ਦੱਸੂੰਗੀ, ਅਗਰ ਉਸੇ ਤਰੀਕੇ ਨਾਲ ਤੁਸੀਂ ਕਰੋਗੇ ਤਾਂ ਤੁਸੀਂ ਆਪ ਮਹਿਸੂਸ ਕਰੋਗੇ ਵੀ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਰਕਤ ਆਉਣੀ ਸ਼ੁਰੂ ਹੋ ਗਈ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਇੱਕ ਗੱਲ ਜੀ ਮੈਂ ਇੱਥੇ ਜ਼ਰੂਰ ਕਲੀਅਰ ਕਰਨੀ ਚਾਹੂੰਗੀ। ਮੈਂ ਥੰਬਨੇਲ ਦੇ ਉੱਤੇ ਵੀ ਤੇ ਵੀਡੀਓ ਦੇ ਸ਼ੁਰੂ ਦੇ ਵਿੱਚ ਇੱਕ ਚੀਜ਼ ਦਾ ਜ਼ਿਕਰ ਕੀਤਾ ਹੈ, ਉਹ ਹੈ ਕਾਲਾ ਕੁੱਤਾ। ਦੇਖੋ, ਜਿਹੜੀ ਚੀਜ਼ ਇਹ ਪਾਉਣੀ ਹੈ, ਜ਼ਰੂਰੀ ਨਹੀਂ ਹੈ ਵੀ ਕਾਲੇ ਕੁੱਤੇ ਨੂੰ ਹੀ ਪਾਉਣੀ ਹੈ, ਤੁਸੀਂ ਕਿਸੇ ਵੀ ਕੁੱਤੇ ਨੂੰ ਪਾ ਸਕਦੇ ਹੋ। ਹੁਣ ਇਹ ਨਾ ਸੋਚਿਓ ਵੀ ਇੱਥੇ ਵੀਡੀਓ ਸਕਿਪ ਕਰ ਜਿਓ, ਕਿਉਂਕਿ ਦੇਖੋ ਆਪਾਂ ਨੂੰ ਨਾ ਸ਼ੁਰੂ ਤੋਂ ਇੱਕ ਚੀਜ਼ ਸਿਖਾਈ ਜਾ ਰਹੀ ਹੈ ਵੀ ਕਾਲੇ ਕੁੱਤੇ ਨੂੰ ਆਹ ਚੀਜ਼ ਪਾਓ, ਕਾਲੇ ਕੁੱਤੇ ਨੂੰ ਆਹ ਚੀਜ਼ ਪਾਓ, ਕਾਲੇ ਕੁੱਤੇ ਨੂੰ ਏਦਾਂ ਉਹ ਕਰੋ ਤਾਂ ਆਹ ਹੋ ਜਾਂਦਾ। ਦੇਖੋ, ਕੋਈ ਵੀ ਕੁੱਤਾ ਹੋ ਸਕਦਾ, ਕਿਉਂਕਿ ਦੇਖੋ ਦਾਨ ਪੁੰਨ ਜਿਹੜਾ ਆਪਾਂ ਕਰਨਾ ਹੁੰਦਾ ਨਾ, ਉਹ ਪੇਟ ਤਾਂ ਸਾਰਿਆਂ ਦੇ ਹੀ ਲੱਗਿਆ ਹੁੰਦਾ। ਜ਼ਰੂਰੀ ਤਾਂ ਨਹੀਂ ਵੀ ਕਾਲੇ ਕੁੱਤੇ ਦੇ ਜ਼ਿਆਦਾ ਜ਼ਿਆਦਾ ਉਹਨੂੰ ਭੁੱਖ ਲੱਗਦੀ ਹੈ ਜਾਂ ਦੂਜਿਆਂ ਨੂੰ ਭੁੱਖ ਨਹੀਂ ਲੱਗਦੀ, ਸੀਸ ਤਾਂ ਉਹ ਵੀ ਦਿੰਦੇ ਆ। ਸੋ ਤੁਸੀਂ ਕੁੱਤਾ ਕੋਈ ਵੀ ਲੈ ਸਕਦੇ ਹੋ, ਅਵਾਰਾ ਕੁੱਤਾ ਜਿਹੜਾ ਹੈਗਾ ਕੋਈ ਵੀ ਹੋਵੇ। ਸੋ ਕੋਈ ਇਹਦੇ ਵਿੱਚ ਕੋਈ ਵਹਿਮ ਨਹੀਂ ਕਰਨਾ ਵੀ ਕਾਲਾ ਕੁੱਤਾ ਹੀ ਆਪਾਂ ਨੂੰ ਚਾਹੀਦਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਆਪਾਂ ਪਹਿਲਾਂ ਕਹਾਣੀ ਤੋਂ ਸ਼ੁਰੂ ਕਰਦੇ ਹਾਂ ਜੀ। ਇੱਕ ਪਿੰਡ ਦੇ ਵਿੱਚ ਦੋ ਭਰਾ ਰਹਿੰਦੇ ਸੀ ਤੇ ਉਹਨਾਂ ਦੇ ਮਾਂ-ਬਾਪ ਨਹੀਂ ਸੀ। ਛੋਟੀ ਉਮਰ ਦੇ ਵਿੱਚ ਉਹਨਾਂ ਦੇ ਮਾਂ-ਬਾਪ ਚੱਲ ਵਸੇ ਸੀ। ਜਿਹੜਾ ਵੱਡਾ ਸੀ ਉਹ ਭੋਲਾ ਸੀ, ਛੋਟਾ ਚੁਸਤ ਚਲਾਕ ਸੀ ਤੇ ਵੱਡਾ ਹੀ ਕੰਮ ਕਰਕੇ ਲਿਆਉਂਦਾ ਤੇ ਛੋਟੇ ਨੂੰ ਵੀ ਪਾਲਦਾ, ਖੁਦ ਵੀ ਆਪਦਾ ਗੁਜ਼ਾਰਾ ਕਰਦਾ। ਕਰਦੇ ਕਰਦੇ ਜਦੋਂ ਏਦਾਂ ਉਹ ਵੱਡੇ ਹੋਏ ਤਾਂ ਪਿੰਡ ਦਿਆਂ ਨੇ ਸੋਚਿਆ ਵੀ ਛੋਟੇ ਦਾ ਵਿਆਹ ਕਰ ਦਈਏ, ਚਲੋ ਉਹਨਾਂ ਦੀ ਰੋਟੀ ਪੱਕਦੀ ਹੋ ਜੂ। ਇੱਕ ਗਰੀਬ ਘਰ ਦੀ ਕੁੜੀ ਦਾ ਰਿਸ਼ਤਾ ਛੋਟੇ ਨੂੰ ਕਰਵਾਇਆ ਗਿਆ। ਤੇ ਜਿਹੜਾ ਵੱਡਾ ਸੀ ਉਹ ਪਿੰਡ ਦੇ ਵਿੱਚ ਹੀ ਸਾਹੂਕਾਰਾਂ ਦੇ ਘਰੇ ਕੰਮ ਕਰਦਾ ਸੀ ਤੇ ਜਿਹੜਾ ਉਹ ਕਮਾਈ ਲੈ ਕੇ ਆਉਂਦਾ ਸੀ ਉਹ ਆ ਕੇ ਆਪਣੇ ਛੋਟੇ ਭਰਾ ਨੂੰ ਫੜਾ ਦਿੰਦਾ। ਛੋਟਾ ਭਰਾ ਤੇ ਉਹਦੇ ਘਰ ਵਾਲੀ ਉਸੇ ਦੇ ਨਾਲ ਘਰ ਦਾ ਗੁਜ਼ਾਰਾ ਚਲਾਉਂਦੇ ਸੀ। ਛੋਟਾ ਭਾਈ ਆਪ ਕੋਈ ਕੰਮ ਨਹੀਂ ਸੀ ਕਰਦਾ। ਤੇ ਲੋਕਾਂ ਨੇ ਸੋਚਿਆ ਵੀ ਵੱਡੇ ਨੂੰ ਤਾਂ ਰਿਸ਼ਤਾ ਕਰਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਤਾਂ ਆਪ ਹੀ ਰੱਬ ਦੀਆਂ ਦਿੱਤੀਆਂ ਖਾਣ ਵਾਲਾ ਭਗਤ ਹੈ ਤੇ ਜੇ ਇਹਦੇ ਨਾਲ ਕਿਸੇ ਕੁੜੀ ਨੂੰ ਵਿਆਹਾਂਗੇ ਤੇ ਉਹ ਵੀ ਬਲਕਿ ਇਹਦੇ ਨਾਲ ਭਟਕਦੀ ਫਿਰੇਗੀ। ਸੋ ਚਲੋ ਏਦਾਂ ਚੱਲਦਾ ਗਿਆ ਜੀ। ਜਿਹੜੇ ਸਾਹੂਕਾਰਾਂ ਦੇ ਘਰੇ ਵੱਡਾ ਭਾਈ ਕੰਮ ਕਰਦਾ ਸੀ, ਉਹਨਾਂ ਨੇ ਇੱਕ ਦਿਨ ਉਹਨੂੰ ਗਾਂ ਦੇ ਦਿੱਤੀ, ਜਿਹਨੂੰ ਸਾਡੇ ਇੱਧਰਲੇ ਏਰੀਏ ਦੇ ਵਿੱਚ ਬੈੜੀ ਵੀ ਕਹਿ ਦਿੰਦੇ ਆ।
ਤਾਂ ਗਾਂ ਦੇ ਦਿੱਤੀ, ਤਾਂ ਉਹ ਗਾਂ ਘਰੇ ਲਿਆਉਂਦਾ ਤੇ ਉਹਦਾ ਭਾਈ ਤੇ ਭਰਜਾਈ ਖੁਸ਼ ਹੁੰਦੇ ਨੇ ਤੇ ਵੀ ਚਲੋ ਆਪਣੇ ਘਰ ਵੀ ਹੁਣ ਦੁੱਧ ਆ ਗਿਆ, ਤੇ ਉਹ ਉਹਨੂੰ ਗਾਂ ਨੂੰ ਕਿੱਲੇ ਤੇ ਬੰਨ੍ਹ ਦਿੰਦੇ ਨੇ। ਤੇ ਜਿਹੜੀ ਉਹ ਗਾਂ ਹੁੰਦੀ ਆ, ਉਹ ਕਿੱਲਾ ਤੜਵਾ ਜਾਂਦੀ ਆ ਤੇ ਭੱਜਦੀ ਆ। ਉਹਨੂੰ ਫੜ ਤਾਂ ਉਹ ਲੈਂਦੇ ਨੇ ਤੇ ਜਿਹੜਾ ਛੋਟਾ ਭਾਈ ਹੁੰਦਾ, ਉਹ ਵੱਡੇ ਭਾਈ ਨੂੰ ਕਹਿੰਦਾ ਵੀ ਤੂੰ ਸਾਹੂਕਾਰਾਂ ਦੇ ਜਾ, ਉਹਨਾਂ ਨੂੰ ਜਾ ਕੇ ਕਹਿ ਵੀ ਇੱਕ ਤਾਂ ਸਾਨੂੰ ਕਿੱਲਾ ਦੇ ਦਿਓ ਤੇ ਇੱਕ ਉਹ ਸੰਗਲ ਦੇ ਦਿਓ ਜਿਹਦੇ ਨਾਲ ਉਹ ਬੰਨ੍ਹੀ ਹੋਈ ਸੀ, ਕਿਉਂਕਿ ਤੁਹਾਡੇ ਤਾਂ ਹੁਣ ਕਿਸੇ ਕੰਮ ਨਹੀਂ ਹੋਣਾ ਤੇ ਸਾਡੇ ਘਰੋਂ ਉਹ ਕਿੱਲਾ ਤੁੜਾ ਕੇ ਭੱਜ ਰਹੀ ਹੈ, ਵੀ ਤਾਂ ਕਿ ਇਸ ਨੂੰ ਚੰਗੀ ਤਰ੍ਹਾਂ ਬੰਨ੍ਹ ਸਕੀਏ। ਚਲੋ ਵੱਡਾ ਭਾਈ ਸਾਹੂਕਾਰਾਂ ਦੇ ਘਰੇ ਜਾਂਦਾ ਹੈ, ਛੋਟਾ ਭਾਈ ਉਹਨੂੰ ਕਹਿੰਦਾ ਜਾਂਦੇ ਹੋਏ ਨੂੰ, ਕਹਿੰਦਾ ਓਨੇ ਮੈਂ ਤੇਰੇ ਆਉਂਦੇ ਨੂੰ ਟੋਆ ਪੱਟ ਕੇ ਰੱਖਦਾ ਜਿੱਥੇ ਆਪਾਂ ਕਿੱਲਾ ਗੱਡਣਾ। ਚਲੋ ਜੀ, ਵੱਡਾ ਭਾਈ ਲੈਣ ਚਲਿਆ ਜਾਂਦਾ, ਜਿਹੜਾ ਛੋਟਾ ਭਾਈ ਹੁੰਦਾ ਜਦੋਂ ਕਿੱਲੇ ਵਾਸਤੇ ਟੋਆ ਪੱਟ ਰਿਹਾ ਹੁੰਦਾ ਨਾ, ਤਾਂ ਉਹ ਥੱਲੇ ਜਦੋਂ ਸੱਬਲ ਵੱਜਦੀ ਹੈ, ਇੱਕ ਚੀਜ਼ ਖੜਕਦੀ ਆ, ਤਾਂ ਉਹ ਫਟਾਫਟ ਟੋਆ ਹੋਰ ਡੂੰਘਾ ਪੱਟਦਾ ਤੇ ਜਦੋਂ ਪੱਟ ਕੇ ਦੇਖਦਾ, ਥੱਲਿਓਂ ਸੋਨੇ ਦੀਆਂ ਜਿਹੜੀਆਂ ਆਪਾਂ ਕਹੇ ਨਾ ਮੋਹਰਾਂ, ਉਹਦਾ ਭਰੀ ਹੋਈ ਇੱਕ ਗਾਗਰ ਨਿਕਲਦੀ ਹੈ ਤੇ ਉਹ ਕੱਢ ਲੈਂਦਾ। ਕੱਢ ਕੇ ਉਹਦੇ ਘਰ ਵਾਲੀ ਨੂੰ ਕਹਿੰਦਾ ਵੀ ਲੈ ਫੜ, ਇਹਨੂੰ ਅੰਦਰ ਲੈ ਜਾ, ਕਿਸੇ ਨੂੰ ਵੀ ਇਸ ਚੀਜ਼ ਦੀ ਭਿਣਕ ਨਹੀਂ ਲੱਗਣੀ ਚਾਹੀਦੀ ਵੀ ਆਪਾਂ ਨੂੰ ਇਹ ਚੀਜ਼ ਇੱਥੋਂ ਮਿਲੀ ਆ। ਵੱਡਾ ਭਾਈ ਆਉਂਦਾ ਕਿੱਲਾ ਲੈ ਕੇ, ਛੋਟਾ ਭਾਈ ਕਿੱਲਾ ਗੱਡਦਾ ਤੇ ਉਹਨੂੰ ਉੱਥੇ ਬੰਨ੍ਹ ਦਿੰਦੇ ਨੇ। ਚਲੋ ਇਦਾਂ ਜ਼ਿੰਦਗੀ ਚੱਲਦੀ ਰਹਿੰਦੀ ਆ ਤੇ ਜਿਹੜੀ ਭਰਜਾਈ ਹੁੰਦੀ ਆ ਨਾ, ਇੱਕ ਦਿਨ ਉਸੇ ਵੱਡੇ ਭਾਈ ਨੂੰ ਕਹਿੰਦੀ ਆ, ਕਹਿੰਦੀ ਵੀ ਮੈਂ ਆਪਣੇ ਪੇਕੇ ਘਰ ਜਾ ਰਹੀ ਆ ਤੇ ਤੈਨੂੰ ਤਾਂ ਹੁਣ ਸਾਹੂਕਾਰਾਂ ਨੇ ਗਾਂ ਦੇ ਦਿੱਤੀ ਹੈ, ਤੈਨੂੰ ਪਤਾ ਹੀ ਹੈ ਵੀ ਤੇਰਾ ਛੋਟਾ ਭਾਈ ਤਾਂ ਕੋਈ ਕੰਮ ਕਰਦਾ ਨਹੀਂ, ਸਾਡੇ ਕੋਲ ਤਾਂ ਕੋਈ ਗਾਂ ਨਹੀਂ ਹੈ ਤੇ ਮੈਂ ਆਪਦੇ ਪੇਕੇ ਘਰ ਜਾਂਦੀ ਆ ਤੇ ਮੈਂ ਉਹਨਾਂ ਤੋਂ ਗਾਂ ਲੈ ਕੇ ਆਉਣੀ ਆ। ਪੇਕੇ ਘਰ ਚਲੀ ਜਾਂਦੀ ਹੈ ਜੀ ਕੁਝ ਮੋਹਰਾਂ ਲੈ ਕੇ ਤੇ ਉਧਰੋਂ ਜਦੋਂ ਵਾਪਸ ਆਉਂਦੀ ਹੈ, ਕੁਝ ਗਾਵਾਂ ਤੇ ਮੱਝਾਂ ਨਾਲ ਲੈ ਕੇ ਆਉਂਦੀ ਹੈ। ਫਿਰ ਉਹ ਵੱਡੇ ਭਾਈ ਨੂੰ ਕਹਿ ਦਿੰਦੀ ਹੈ ਵੀ ਹੁਣ ਤੂੰ ਸਾਹੂਕਾਰਾਂ ਦੇ ਕੰਮ ਕਰਨਾ ਬੰਦ ਕਰ ਦੇ, ਵੀ ਤੂੰ ਇੱਥੇ ਘਰੇ ਹੀ ਕੰਮ ਕਰਿਆ ਕਰ ਤੇ ਆਪਾਂ ਇਸੇ ਦੁੱਧ ਦੇ ਨਾਲ ਹੀ ਆਪਣਾ ਗੁਜ਼ਾਰਾ ਕਰ ਲਿਆ ਕਰਾਂਗੇ। ਚਲੋ ਏਦਾਂ ਕੰਮ ਕਰਦੇ ਰਹੇ ਜੀ। ਜਿਹੜਾ ਵੱਡਾ ਭਾਈ ਸੀ, ਉਹ ਗਾਵਾਂ ਤੇ ਮੱਝਾਂ ਨੂੰ ਲੈ ਜਾਂਦਾ, ਚਰਾ ਕੇ ਵੀ ਲਿਆਉਂਦਾ, ਨਵ੍ਹਾ ਕੇ ਵੀ ਲਿਆਉਂਦਾ ਬਾਹਰੋਂ ਤੇ ਆ ਕੇ ਆਥਣ ਦੇ ਟਾਈਮ ਉਹਨਾਂ ਨੂੰ ਬੰਨ੍ਹ ਦਿੰਦਾ, ਧਾਰਾਂ ਵੀ ਉਹੀ ਕੱਢਦਾ, ਸਾਰਾ ਕੁਝ ਉਹੀ ਕਰਦਾ। ਇੱਕ ਦਿਨ ਨਾ ਤੇ ਉਹਦੇ ਨਾਲ ਨਾ ਉਹਨੇ ਆਪਦੇ ਨਾਲ ਇੱਕ ਕੁੱਤਾ ਰੱਖਣਾ ਸ਼ੁਰੂ ਕਰ ਦਿੱਤਾ। ਜਦੋਂ ਮੱਝਾਂ ਗਾਵਾਂ ਨੂੰ ਚਰਾਉਣ ਜਾਂਦਾ, ਇੱਕ ਕੁੱਤੇ ਨੂੰ ਨਾਲ ਰੱਖਣਾ ਸ਼ੁਰੂ ਕਰ ਦਿੱਤਾ। ਤਾਂ ਉਦੋਂ ਬਾਅਦ ਨਾ ਉਹਦੇ ਘਰ ਜਿਹੜੀ ਭਰਜਾਈ ਸੀ, ਉਹਨੇ ਰੋਟੀ ਦੇਣੀ ਉਹਨੂੰ, ਉਹ ਉਹਦੇ ਨਾਲ ਵਿਤਕਰਾ ਕਰਦੀ ਸੀ, ਮਤਲਬ ਕੋਈ ਬੇਹੀ ਤਬੇਹੀ ਰੋਟੀ ਚੱਕ ਕੇ ਦੇ ਦੇਣੀ, ਮਤਲਬ ਇਦਾਂ ਦਾ ਵਿਵਹਾਰ ਉਹਦੇ ਨਾਲ ਕੀਤਾ ਜਾਂਦਾ ਸੀ। ਤਾਂ ਜਦੋਂ ਉਹਨੇ ਰੋਟੀ ਉਹਨੂੰ ਦੇਣੀ ਨਾ, ਤਾਂ ਉਹਦਾ ਸੁਭਾਅ ਇਹ ਸੀ ਵੀ ਰੋਟੀ ਖਾਣ ਤੋਂ ਪਹਿਲਾਂ ਉਹਨੇ ਉਹ ਕੁੱਤੇ ਨੂੰ ਰੋਟੀ ਜ਼ਰੂਰ ਪਾਣੀ। ਤਾਂ ਉਹਨੂੰ ਇਹ ਹੁੰਦਾ ਸੀ ਵੀ ਇਹ ਮੇਰੇ ਨਾਲ ਸਾਰਾ ਦਿਨ ਤੁਰਿਆ ਫਿਰਦਾ, ਮੇਰੇ ਨਾਲ ਗਾਵਾਂ ਮੱਝਾਂ ਨੂੰ ਲੈ ਕੇ ਜਾਂਦਾ, ਤਾਂ ਵੀ ਇਹਦਾ ਵੀ ਪੇਟ ਭਰਨਾ ਚਾਹੀਦਾ। ਤਾਂ ਕੁੱਤਾ ਹਮੇਸ਼ਾ ਉਹਦੇ ਨਾਲ ਹੀ ਰਹਿੰਦਾ। ਤਾਂ ਇੱਕ ਦਿਨ ਨਾ ਉਹਨੇ ਕੁੱਤੇ ਨੂੰ ਰੋਟੀ ਪਾਈ, ਖੁਦ ਖਾਣ ਲੱਗਿਆ, ਚਾਹ ਦਾ ਗਲਾਸ ਉਹਦੇ ਹੱਥ ਵਿੱਚ ਆ, ਉਹਦੇ ਯਾਦ ਆਇਆ ਵੀ ਮੈਂ ਮੱਝਾਂ ਤੇ ਗਾਵਾਂ ਨਵ੍ਹਾ ਕੇ ਲੈ ਕੇ ਆਇਆ, ਮੈਂ ਉੱਥੇ ਬਾਲਟੀ ਭੁੱਲ ਆਇਆ ਤੇ ਜੇ ਪਰ ਮੇਰੀ ਭਰਜਾਈ ਨੂੰ ਪਤਾ ਚੱਲ ਗਿਆ, ਉਹਨੇ ਫਿਰ ਮੈਨੂੰ ਗਾਲਾਂ ਦੇਣੀਆਂ ਇਸ ਚੀਜ਼ ਬਾਰੇ ਵੀ ਤੂੰ ਬਾਲਟੀ ਛੱਡ ਆਇਆ। ਤਾਂ ਉਹ ਗਲਾਸ ਚਾਹ ਦਾ ਰੱਖ ਕੇ, ਉੱਤੇ ਰੋਟੀ ਰੱਖ ਕੇ ਉਦਾਂ ਹੀ ਭੱਜ ਲੈਂਦਾ ਫਟਾਫਟ ਵੀ ਮੈਂ ਬਾਲਟੀ ਚੱਕ ਲਿਆਵਾਂ। ਜਦੋਂ ਬਾਲਟੀ ਚੱਕਣ ਜਾਂਦਾ, ਉੱਥੇ ਇੱਕ ਬੰਦਾ ਖੜਾ ਹੁੰਦਾ, ਉਹਨੂੰ ਲੱਗਦਾ ਹੁੰਦਾ ਵੀ ਉਹ ਬਾਲਟੀ ਚੱਕਣ ਆਇਆ। ਉਹ ਦੂਰੋਂ ਆਵਾਜ਼ਾਂ ਮਾਰਦਾ ਉਹਨੂੰ ਵੀ ਇਹ ਬਾਲਟੀ ਮੇਰੀ ਹੈ, ਇਹ ਬਾਲਟੀ ਮੇਰੀ ਹੈ। ਤਾਂ ਜਿਹੜਾ ਬੰਦਾ ਕੋਲ ਖੜਾ ਹੁੰਦਾ, ਉਹ ਕਹਿੰਦਾ ਮੈਨੂੰ ਪਤਾ ਵੀ ਇਹ ਬਾਲਟੀ ਤੇਰੀ ਹੈ, ਤੇ ਉਹ ਕਹਿੰਦਾ ਵੀ ਬਾਲਟੀ ਮੇਰੀ ਆ ਤੇ ਫਿਰ ਤੈਨੂੰ ਪਤਾ ਵੀ, ਫਿਰ ਤੂੰ ਉਹਦੀ ਰਾਖੀ ਕਿਉਂ ਖੜਾ? ਉਹ ਕਹਿੰਦਾ ਕਿਉਂਕਿ ਇਹ ਤੂੰ ਵੀ ਤੇਰੇ ਛੋਟੇ ਭਾਈ ਦੀ ਬਾਲਟੀ ਆ। ਉਹ ਕਹਿੰਦਾ ਵੀ ਮੈਂ ਉਹਦੇ ਕਰਮ ਆ, ਠੀਕ ਹੈ, ਉਹਦੇ ਕਰਮ ਜਾਗ ਗਏ ਨੇ, ਸੋ ਤਾਂ ਕਰਕੇ ਮੈਂ ਉਹਦੇ ਕਰਮ ਆ, ਮੈਂ ਇੱਥੇ ਖੜਾ ਤੇ ਮੈਂ ਉਹਦੀ ਚੀਜ਼ ਦੀ ਰਖਵਾਲੀ ਕਰ ਰਿਹਾ। ਜਿਹੜਾ ਹੁਣ ਵੱਡਾ ਭਾਈ ਆ ਉਹ ਫਿਰ ਪੁੱਛਦਾ ਹੈ, ਕਹਿੰਦਾ ਵੀ ਫਿਰ ਮੇਰੇ ਕਰਮ ਕਿੱਥੇ ਨੇ? ਕਹਿੰਦਾ ਤੇਰੇ ਕਰਮ ਸੁੱਤੇ ਹੋਏ ਨੇ। ਉਹਦੇ ਕਰਮ ਬੋਲਦੇ ਨੇ ਛੋਟੇ ਭਾਈ ਦੇ, ਕਹਿੰਦਾ ਤੇਰੇ ਕਰਮ ਸੁੱਤੇ ਹੋਏ ਨੇ ਵੱਡੇ ਨੂੰ ਕਹਿੰਦੇ। ਤਾਂ ਵੱਡਾ ਕਹਿੰਦਾ ਵੀ ਫਿਰ ਮੇਰੇ ਕਰਮ ਅਗਰ ਸੁੱਤੇ ਹੋਏ ਨੇ ਤਾਂ ਹੈ ਕਿੱਥੇ ਨੇ? ਉਹ ਕਹਿੰਦਾ ਫਲਾਨੇ ਦਰਿਆ ਦੇ ਕੰਢੇ ਤੇ ਤੇਰੇ ਕਰਮ ਨੇ। ਤਾਂ ਉਹ ਘਰ ਆਉਂਦਾ, ਘਰ ਆ ਕੇ ਬਾਲਟੀ ਲਿਆਉਂਦਾ, ਤਾਂ ਫਿਰ ਉਹ ਮਨ ਮਨ ਵਿੱਚ ਸੋਚ ਰਿਹਾ ਹੁੰਦਾ ਵੀ ਮੈਂ ਆਪਦੇ ਉੱਥੇ ਜਾਵਾਂ ਕਰਮਾਂ ਕੋਲੇ, ਵੀ ਮੈਂ ਉਹਨੂੰ ਜਾ ਕੇ ਜਗਾਵਾਂ। ਤਾਂ ਉਹ ਆਪਣੇ ਭਾਈ ਨੂੰ ਕਹਿੰਦਾ ਵੀ ਮੈਂ ਬਹੁਤ ਜ਼ਿਆਦਾ ਵੀ ਹਨਾ ਚਲੋ ਕੰਮ ਧੰਦਾ ਵੀ ਕਰ ਲਿਆ, ਵੀ ਹੁਣ ਮੇਰਾ ਮਨ ਕਰਦਾ ਵੀ ਮੈਂ ਭਗਤੀ ਵੀ ਕਰਾਂ। ਤਾਂ ਕਹਿੰਦਾ ਵੀ ਮੈਂ ਜਾਣਾ ਚਾਹੁੰਦਾ। ਤਾਂ ਉਹ ਕਹਿੰਦਾ ਠੀਕ ਹੈ, ਮੈਂ ਤੇਰੀ ਭਰਜਾਈ ਨੂੰ ਪੁੱਛਦਾ। ਉਹ ਆਪਣੀ ਘਰਵਾਲੀ ਨੂੰ ਪੁੱਛਦਾ, ਘਰਵਾਲੀ ਕਹਿੰਦੀ ਠੀਕ ਹੈ, ਇਹਨੂੰ ਜਾਣ ਦੋ, ਆਪਾਂ ਇਹ ਤੋਂ ਕੀ ਕਰਾਉਣਾ, ਉਹ ਵੀ ਰੋਟੀਆਂ ਦਾ ਖਾਊਆ ਹੀ ਆ, ਮੈਂ ਤਾਂ ਇਹਦੀਆਂ ਰੋਟੀਆਂ ਲਾਹ ਲਾ ਅੱਕੀ ਪਈ ਆ। ਠੀਕ ਹੈ ਜੀ, ਚਲੋ ਉਹਨੂੰ ਭੇਜ ਦਿੰਦੇ ਆ। ਲੇਕਿਨ ਜਿਹੜਾ ਛੋਟਾ ਭਾਈ ਹੁੰਦਾ ਉਹਨੂੰ ਉਹ ਤੇ ਤਰਸ ਆ ਜਾਂਦਾ, ਜਦੋਂ ਜਾਣ ਲੱਗਦਾ ਉਹ ਉਹਨੂੰ ਕਹਿੰਦਾ ਤੂੰ ਰੁਕ। ਉਹ ਅੰਦਰ ਜਾਂਦਾ, ਇੱਕ ਮੋਹਰ ਸੋਨੇ ਦੀ ਲਿਆਉਂਦਾ, ਉਹਨੂੰ ਫੜਾ ਦਿੰਦਾ, ਕਹਿੰਦਾ ਰਾਹ 'ਚ ਤੈਨੂੰ ਕੰਮ ਆਊਗੀ, ਤੂੰ ਇਹਨੂੰ ਲੈ ਜਾ। ਚਲੋ ਉਹ ਸੋਨੇ ਦੀ ਮੋਹਰ ਲੈ ਕੇ ਤੁਰ ਪੈਂਦਾ, ਨਾਲ ਹੀ ਉਹ ਕੁੱਤੇ ਨੂੰ ਲੈ ਕੇ ਤੁਰ ਪੈਂਦਾ। ਰਸਤੇ ਦੇ ਵਿੱਚ ਜਾ ਕੇ ਉਹਨੂੰ ਭੁੱਖ ਲੱਗਦੀ ਹੈ ਤਾਂ ਉਹ ਸੋਚਦਾ ਵੀ ਮੇਰੇ ਕੋਲ ਇੱਕ ਸੋਨੇ ਦੀ ਮੋਹਰ ਹੈ, ਵੀ ਮੈਂ ਕੁਛ ਨਾ ਕੁਛ ਖਾ ਲਵਾਂ, ਨਾਲੇ ਇਹਦਾ ਪੇਟ ਭਰਿਆ ਜਾਊਗਾ। ਜਦੋਂ ਮੋਹਰ ਕੱਢਣ ਲੱਗਦਾ ਤਾਂ ਮੋਹਰ ਸੁਆਹ ਹੋਈ ਪਈ ਹੁੰਦੀ ਹੈ, ਉਹ ਸੁਆਹ ਬਣ ਜਾਂਦੀ ਹੈ ਇੱਕ ਮੋਹਰ, ਜਿਹੜੀ ਇੱਕ ਮੋਹਰ ਉਹਨੇ ਦਿੱਤੀ ਹੁੰਦੀ ਹੈ। ਉਹ ਫਿਰ ਇੱਕ ਦਰਖਤ ਦੇ ਕੰਢੇ ਤੇ ਨਾ ਮਤਲਬ ਦਰਖਤ ਦੇ ਥੱਲੇ ਟੋਆ ਪੱਟ ਕੇ ਉਹਦੇ ਥੱਲੇ ਯਾਨੀ ਕਿ ਉਸ ਮੋਹਰ ਨੂੰ ਦੱਬ ਦਿੰਦਾ। ਉਹ ਸੋਚਦਾ ਵੀ ਮੈਂ ਆਪਦੇ ਪਹਿਲਾਂ ਕਰਮਾਂ ਕੋਲੇ ਜਾਣਾ, ਆਪਦੇ ਭਾਗਾਂ ਕੋਲੇ ਜਾਣਾ, ਦੇਖਦਾ ਜਦੋਂ ਜਾ ਕੇ ਉਹਨਾਂ ਨੂੰ ਉਹ ਜਾਗ ਗਏ ਫਿਰ ਆ ਕੇ ਦੇਖੂੰਗਾ ਇਹਨੂੰ। ਤਾਂ ਉਹ ਪਿੰਡ ਦੇ ਵਿੱਚ ਨਾ ਉੱਥੇ ਹੀ ਉਹ ਰਾਤ ਰੁਕ ਜਾਂਦਾ ਤੇ ਉਹ ਪਿੰਡ ਦੇ ਵਿੱਚ ਯਾਨੀ ਕਿ ਕਿਸੇ ਨੂੰ ਕਹਿੰਦਾ ਵੀ ਮੈਨੂੰ ਪ੍ਰਸ਼ਾਦਾ ਮਿਲ ਸਕਦਾ, ਰੋਟੀ ਪਾਣੀ, ਤੇ ਮੈਨੂੰ ਭੁੱਖ ਲੱਗੀ ਆ। ਤਾਂ ਜਿਹੜਾ ਉਹ ਮਤਲਬ ਕਿ ਜਾਣੀ ਕਿ ਉਹ ਪਿੰਡ ਸੀ ਨਾ, ਉਹ ਪਿੰਡ ਦੇ ਲੋਕ ਚੰਗੇ ਬਹੁਤ ਸੀਗੇ। ਤਾਂ ਉਹਨਾਂ ਨੇ ਪ੍ਰਸ਼ਾਦਾ ਛਕਾਇਆ, ਨਾਲ ਹੀ ਉਹਨੂੰ ਪੁੱਛਿਆ ਵੀ ਤੂੰ ਕਿੱਥੇ ਜਾ ਰਿਹਾ, ਕਿੱਥੋਂ ਆਇਆ? ਤਾਂ ਉਹਨੇ ਸਾਰਾ ਦੱਸਿਆ ਵੀ ਮੈਂ ਇਸ ਜਗ੍ਹਾ ਤੋਂ ਆਇਆ ਤੇ ਮੈਂ ਇਸ ਜਗ੍ਹਾ ਚੱਲਿਆ। ਉਹਨਾਂ ਨੇ ਪੁੱਛਿਆ ਵੀ ਉੱਥੇ ਕੀ ਕਰਨ ਜਾ ਰਿਹਾ? ਕਹਿੰਦਾ ਉੱਥੇ ਨਾ ਮੇਰੇ ਭਾਗ ਯਾਨੀ ਕਿ ਕਰਮ ਸੁੱਤੇ ਹੋਏ ਨੇ ਤੇ ਮੈਂ ਉਹਨਾਂ ਨੂੰ ਜਗਾਉਣ ਜਾ ਰਿਹਾ। ਤਾਂ ਉਹ ਪਿੰਡ ਵਾਲੇ ਕਹਿੰਦੇ ਵੀ ਫਿਰ ਚੰਗਾ, ਸਾਡਾ ਵੀ ਇੱਕ ਕੰਮ ਕਰੀਂ ਵੀ ਆਲੇ ਦੁਆਲੇ ਸਾਰੇ ਮੀਂਹ ਪੈ ਜਾਂਦਾ, ਸਾਡੇ ਪਿੰਡ ਮੀਂਹ ਨਹੀਂ ਪੈਂਦਾ, ਪੈਂਦੇ ਆ ਤਾਂ ਗੜੇ ਪੈਂਦੇ ਆ, ਜਿਹਦੇ ਨਾਲ ਸਾਡੀ ਫਸਲ ਤਬਾਹ ਹੋ ਜਾਂਦੀ ਹੈ, ਤਾਂ ਸਾਡਾ ਵੀ ਇਸ ਸਵਾਲ ਦਾ ਜਵਾਬ ਜ਼ਰੂਰ ਲੈ ਕੇ ਆਈਂ। ਤਾਂ ਚਲੋ ਚੱਲ ਪੈਂਦਾ ਜੀ ਅਗਲੇ ਦਿਨ ਉੱਥੋਂ ਫਿਰ ਪ੍ਰਸ਼ਾਦਾ ਪਾਣੀ ਛਕ ਕੇ ਤਾਂ ਅਗਲੇ ਪਿੰਡ ਆ ਜਾਂਦਾ, ਨਾਲ ਹੀ ਕੁਝ ਰੋਟੀਆਂ ਉੱਥੋਂ ਹੋਰ ਲੈ ਲੈਂਦਾ। ਉਹ ਅਗਲੇ ਪਿੰਡ ਆਉਂਦਾ ਜੀ, ਉੱਥੇ ਨਾ ਮਤਲਬ ਕਿ ਆ ਕੇ ਉਹਨੂੰ ਫੇਰ ਰਾਤ ਪੈਣ ਵਾਲੀ ਹੋ ਜਾਂਦੀ ਹੈ। ਤਾਂ ਉਹ ਪਿੰਡ ਬਹੁਤ ਸੋਹਣਾ ਸੀ, ਉੱਥੇ ਇੱਕ ਥੜਾ ਬਣਿਆ ਹੋਇਆ ਸੀ, ਦਰਖਤ ਸੀ ਉੱਥੇ, ਤੇ ਉੱਥੇ ਉਹਨੇ ਰੁਕਿਆ, ਆਪਦਾ ਆਰਾਮ ਵਗੈਰਾ ਕੀਤਾ, ਪਰ ਉਹਨੂੰ ਕੋਈ ਨਜ਼ਰ ਨਹੀਂ ਆਇਆ ਉੱਥੇ ਕੋਈ ਇਨਸਾਨ ਵਗੈਰਾ, ਸੁੰਨਸਾਨ ਪਿੰਡ ਸੀ ਜਾਣੀ ਉਹ।
ਉਹ ਦਰਖਤ ਥੱਲੇ ਰੁਕ ਜਾਂਦਾ ਹੈ ਤੇ ਉੱਥੇ ਇਸ਼ਨਾਨ ਕਰਦਾ ਹੈ ਤੇ ਪ੍ਰਸ਼ਾਦਾ ਜਿਹੜਾ ਉੱਥੋਂ ਲੈ ਕੇ ਆਇਆ ਸੀ ਖੁਦ ਛਕਦਾ, ਕੁੱਤੇ ਨੂੰ ਛਕਾਉਂਦਾ ਤੇ ਫਿਰ ਉਸ ਤੋਂ ਬਾਅਦ ਆਰਾਮ ਕਰਨ ਲਈ ਰੁਕ ਜਾਂਦਾ। ਤਾਂ ਉਹ ਦਰਖਤ ਉਹਨੂੰ ਪੁੱਛਦਾ ਵੀ ਭਲਿਆ ਮਾਨਸਾ, ਵੀ ਰਾਹਗੀਰਾ ਕਿੱਥੋਂ ਆਇਆ, ਕਿੱਥੇ ਜਾਣਾ? ਤੇ ਉਹ ਦਰਖਤ ਨੂੰ ਦੱਸਦਾ ਵੀ ਮੈਂ ਇਸ ਜਗ੍ਹਾ ਤੋਂ ਆਇਆ, ਇਸ ਜਗ੍ਹਾ ਜਾਣਾ। ਸੇਮ ਉਹੀ ਸਟੋਰੀ ਜਿਹੜੀ ਉਹ ਪਿਛਲੇ ਪਿੰਡ 'ਚ ਸੁਣਾ ਕੇ ਆਇਆ ਸੀ। ਤਾਂ ਉਹ ਦਰਖਤ ਉਹਨੂੰ ਕਹਿੰਦਾ ਜੇ ਤੂੰ ਚੱਲਿਆ ਤਾਂ ਮੇਰਾ ਵੀ ਇੱਕ ਕੰਮ ਕਰੀਂ। ਕਹਿੰਦਾ ਮੇਰਾ ਅੱਧਾ ਪਾਸਾ ਨਾ ਸੁੱਕਿਆ ਹੋਇਆ, ਅੱਧਾ ਪਾਸਾ ਹਰਾ। ਕਹਿੰਦੇ ਪੁੱਛ ਕੇ ਆਈਂ ਵੀ ਕਾਰਨ ਕੀ ਹੈ, ਵੀ ਤਾਂ ਕਿ ਮੈਂ ਇਸ ਤੋਂ ਮੁਕਤ ਹੋ ਸਕਾਂ, ਦੂਜੇ ਪਾਸੇ ਵੀ ਮੈਂ ਹਰਾ ਭਰਾ ਹੋ ਸਕਾਂ। ਤਾਂ ਉਹ ਕਹਿ ਦਿੰਦਾ ਠੀਕ ਹੈ। ਅਗਲੇ ਦਿਨ ਉਹ ਉੱਥੋਂ ਸਵੇਰ ਹੁੰਦੀ ਹੈ ਚੱਲ ਪੈਂਦਾ। ਉਦੋਂ ਬਾਅਦ ਜਿਹੜੇ ਉਹ ਦਰਿਆ ਦੇ ਕੰਢੇ ਤੇ ਜਾਣਾ ਚਾਹੁੰਦਾ ਉੱਥੇ ਪਹੁੰਚ ਜਾਂਦਾ। ਲੇਕਿਨ ਹੁਣ ਉਹ ਬੈਠਾ ਆਪਣੇ ਕੁੱਤੇ ਦੇ ਨਾਲ ਇਹ ਸੋਚ ਰਿਹਾ ਵੀ ਮੈਂ ਦਰਿਆ ਪਾਰ ਕਿਵੇਂ ਕਰਾਂ, ਕੋਈ ਇੱਥੇ ਕਿਸ਼ਤੀ ਨਹੀਂ, ਕੋਈ ਕੁਝ ਹੋਰ ਨਹੀਂ। ਤਾਂ ਦਰਿਆ ਦੇ ਵਿੱਚੋਂ ਮਗਰਮੱਛ ਬਾਹਰ ਆਉਂਦਾ। ਜਦੋਂ ਮਗਰਮੱਛ ਆਉਂਦਾ ਉਹਨੂੰ ਪੁੱਛਦਾ ਵੀ ਰਾਹਗੀਰਾ ਕਿੱਥੋਂ ਆਇਆ, ਕਿੱਥੇ ਜਾਣਾ? ਤਾਂ ਫਿਰ ਉਹਨੂੰ ਸੇਮ ਉਹੀ ਸਟੋਰੀ ਉਹ ਸੁਣਾਉਂਦਾ। ਤਾਂ ਫਿਰ ਉਹ ਮਗਰਮੱਛ ਉਹਨੂੰ ਕਹਿੰਦਾ ਚੱਲ ਚੰਗਾ, ਤੂੰ ਜਦੋਂ ਜਾਏਗਾ ਮੇਰਾ ਇੱਕ ਕੰਮ ਕਰੀਂ ਵੀ ਪਿੱਛੋਂ ਇਹ ਸਵਾਲ ਪੁੱਛ ਕੇ ਆਈਂ ਵੀ ਪਿੱਛੋਂ ਠੰਡਾ ਪਾਣੀ ਆਉਂਦਾ ਹੈ, ਮੇਰੇ ਸਰੀਰ ਨੂੰ ਠੰਡਾ ਪਾਣੀ ਲੱਗਦਾ, ਮੈਂ ਸਾਰਾ ਦਿਨ ਪਾਣੀ ਦੇ ਵਿੱਚ ਹੀ ਰਹਿੰਦਾ ਪਰ ਫਿਰ ਵੀ ਮੇਰਾ ਸਰੀਰ ਤਪਦਾ ਰਹਿੰਦਾ ਅੱਗ ਦੇ ਵਾਂਗ, ਵੀ ਇਹਦਾ ਕੀ ਕਾਰਨ ਹੈ ਤਾਂ ਕਿ ਮੈਂ ਇਸ ਤੋਂ ਮੁਕਤ ਹੋ ਸਕਾਂ। ਤਾਂ ਉਹ ਉਹਨੂੰ ਕਹਿੰਦਾ, ਹੁਣ ਮਗਰਮੱਛ ਤਾਂ ਆਪਾਂ ਨੂੰ ਪਤਾ ਵੀ ਕਿਸੇ ਨੂੰ ਬਖਸ਼ਦਾ ਨਹੀਂ ਹੈ, ਤਾਂ ਉਹ ਕਹਿੰਦਾ ਵੀ ਤੂੰ ਮੈਨੂੰ ਦਰਿਆ ਪਾਰ ਕਰਾ ਦੇ, ਫਿਰ ਮੈਂ ਤੇਰੇ ਸਵਾਲ ਦਾ ਜਵਾਬ ਜ਼ਰੂਰ ਲੈ ਕੇ ਆਉਂਗਾ। ਚਲੋ ਮਗਰਮੱਛ ਉਹਦਾ ਦਰਿਆ ਪਾਰ ਕਰਾ ਦਿੰਦਾ। ਜਦੋਂ ਉਹ ਉੱਥੇ ਪਹੁੰਚਦਾ ਹੈ ਤਾਂ ਉੱਥੇ ਉਹ ਪਹਿਲਾਂ ਸਫਾਈ ਕਰਦਾ, ਪਾਣੀ ਭਰ ਕੇ ਰੱਖਦਾ ਤਾਜ਼ਾ, ਤੇ ਜਿਹੜੇ ਸੰਤ ਮਹਾਂਪੁਰਸ਼ ਉੱਥੇ ਬੈਠੇ ਹੁੰਦੇ ਉਹਨਾਂ ਦੇ ਪੈਰ ਦੱਬਣੇ ਸ਼ੁਰੂ ਕਰ ਦਿੰਦਾ। ਉਹ ਪੁੱਛਦੇ ਨੇ ਵੀ ਬੱਚੇ ਤੂੰ ਕਿੱਦਾਂ ਆਇਆ, ਕੀ ਤੈਨੂੰ ਚਾਹੀਦਾ? ਤਾਂ ਫਿਰ ਉਹ ਦੱਸਦਾ, ਕਹਿੰਦੇ ਬਾਬਾ ਜੀ ਵੀ ਏਦਾਂ ਕਰਕੇ ਵੀ ਮੈਂ ਤਾਂ ਆਪਦੇ ਜਿਹੜੇ ਸੁੱਤੇ ਹੋਏ ਭਾਗ ਤੇ ਕਰਮ ਨੇ ਉਹ ਜਗਾਉਣ ਆਇਆ, ਵੀ ਮੈਨੂੰ ਤਾਂ ਮੇਰੇ ਭਰਾ ਦੇ ਜਿਹੜੇ ਭਾਗ ਨੇ ਉਹ ਮਿਲੇ ਸੀ ਕਰਮ, ਯਾਨੀ ਕਿ ਉਹਦੇ ਕਰਮ ਜਾਗ ਗਏ ਨੇ, ਪਰ ਮੈਨੂੰ ਉਹਨਾਂ ਨੇ ਦੱਸਿਆ ਵੀ ਮੇਰੇ ਭਾਗ ਜਿਹੜੇ ਕਰਮ ਸੁੱਤੇ ਹੋਏ ਆ ਵੀ ਮੈਨੂੰ ਇੱਥੇ ਮਿਲਣਗੇ ਉਹ, ਤੇ ਮੈਂ ਉਹਨਾਂ ਨੂੰ ਜਗਾ ਸਕਦਾ। ਤਾਂ ਫਿਰ ਉਹ ਕਹਿੰਦਾ ਵੀ ਠੀਕ ਹੈ। ਤੇ ਫਿਰ ਕਹਿੰਦਾ ਕਿ ਹੁਣ ਤੋਂ ਬਾਅਦ ਤੇਰੇ ਜਿਹੜੇ ਭਾਗ ਆ ਉਹ ਜਾਗ ਗਏ। ਤਾਂ ਉਹ ਪੁੱਛਦਾ ਬਾਬਾ ਜੀ ਕਿਵੇਂ ਜਾਗ ਗਏ? ਕਹਿੰਦੇ ਤੂੰ ਇਸ ਕੁੱਤੇ ਨੂੰ ਰੋਟੀ ਪਾਉਣਾ ਹੈ ਨਾ, ਉਹ ਰੋਟੀ ਦੇ ਕਾਰਨ ਜਿਹੜੇ ਤੇਰੇ ਸੁੱਤੇ ਹੋਏ ਭਾਗ ਸੀ ਉਹ ਜਾਗ ਚੁੱਕੇ ਨੇ। ਤਾਂ ਫਿਰ ਉਹ ਪੁੱਛਦਾ ਕਿ ਬਾਬਾ ਜੀ, ਉਹ ਬਾਬਾ ਜੀ ਨੇ ਕਿਹਾ ਵੀ ਦਾਨ ਪੁੰਨ ਕਰਨ ਦੇ ਨਾਲ ਜਿਹੜੇ ਤੇਰੇ ਭਾਗ ਜਾਗ ਗਏ ਨੇ, ਵੀ ਇਹ ਤੈਨੂੰ ਬਹੁਤ ਅਸੀਸਾਂ ਦਿੰਦਾ ਦਿਲ ਤੋਂ ਜਦੋਂ ਉਹਦਾ ਪੇਟ ਭਰਦਾ। ਤਾਂ ਫਿਰ ਉਹਨੇ ਪੁੱਛਿਆ, ਕਹਿੰਦੇ ਬਾਬਾ ਜੀ ਮੇਰਾ ਜਿਹੜਾ ਭਰਾ ਉਹ ਤਾਂ ਕੋਈ ਦਾਨ ਪੁੰਨ ਨਹੀਂ ਕਰਦਾ, ਫਿਰ ਉਹਦੇ ਭਾਗ ਕਿਵੇਂ ਜਾਗ ਗਏ? ਫਿਰ ਬਾਬਾ ਜੀ ਨੇ ਕਿਹਾ ਵੀ ਉਹਨੂੰ ਉਹਦੇ ਪਿਛਲੇ ਕਰਮਾਂ ਦਾ ਫਲ ਮਿਲਿਆ। ਪਿਛਲੇ ਕਰਮ ਦੇ ਵਿੱਚ ਜੋ ਉਹਨੇ ਚੰਗੇ ਕਰਮ ਕੀਤੇ ਉਹਦੇ ਨਾਲ ਪਿਛਲਾ ਜਨਮ ਵੀ ਉਹਦਾ ਚੰਗਾ ਬਤੀਤ ਹੋਇਆ ਤੇ ਇਹ ਜਨਮ ਵੀ ਉਹਦਾ ਚੰਗਾ ਬਤੀਤ ਹੋ ਰਿਹਾ। ਤੇ ਜੇ ਉਹ ਹੁਣ ਚੰਗੇ ਕਰਮ ਨਹੀਂ ਕਰ ਰਿਹਾ ਤਾਂ ਫਿਰ ਅਗਲੇ ਜਨਮ ਦੇ ਵਿੱਚ ਉਹ ਕਸ਼ਟ ਭੋਗੇਗਾ। ਤਾਂ ਫਿਰ ਉਹਨਾਂ ਨੇ ਨਾਲ ਹੀ ਬਾਬਾ ਜੀ ਨੇ ਇਹ ਵੀ ਕਿਹਾ, ਕਹਿੰਦੇ ਤੂੰ ਪਿਛਲੇ ਜਨਮ 'ਚ ਕੋਈ ਕਰਮ ਨਹੀਂ ਕਰੇ ਸੀ ਚੰਗੇ, ਇਸ ਕਰਕੇ ਤੇਰੇ ਇਸ ਜਨਮ ਦੇ ਵਿੱਚ ਜਿਹੜੇ ਭਾਗ ਜਿਹੜੇ ਕਰਮ ਆ ਉਹ ਸੁੱਤੇ ਹੋਏ ਸੀ। ਕਹਿੰਦੇ ਪਰ ਹੁਣ ਤੂੰ ਦਾਨ ਪੁੰਨ ਕੀਤਾ, ਉਹਦੇ ਨਾਲ ਹੁਣ ਤੇਰੇ ਜਿਹੜੇ ਕਰਮ ਆ ਉਹ ਜਾਗ ਗਏ ਨੇ।
ਨਾਲ ਹੀ ਫਿਰ ਉਹ ਜਿਹੜੇ ਹੋਰ ਸਵਾਲ ਸੀ ਉਹ ਵੀ ਪੁੱਛਦਾ। ਕਹਿੰਦੇ ਬਾਬਾ ਜੀ, ਫਿਰ ਮੈਂ ਹੁਣ ਕੁਝ ਸਵਾਲ ਹੋਰ ਵੀ ਪੁੱਛਣਾ ਚਾਹੁੰਦਾ। ਇੱਕ ਪਿੰਡ ਦੇ ਵਿੱਚ ਮੀਂਹ ਨਹੀਂ ਪੈਂਦਾ ਤੇ ਵੀ ਉਹਦੇ ਬਾਰੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ। ਤਾਂ ਫਿਰ ਉਹਨਾਂ ਨੇ ਬਾਬਾ ਜੀ ਨੂੰ ਦੱਸਿਆ, ਕਹਿੰਦੇ ਉਸ ਪਿੰਡ ਦੇ ਵਿੱਚ ਪੰਡਤ ਤੇ ਪੰਡਤਾਇਨ ਰਹਿੰਦੇ ਸੀ, ਉਹਨਾਂ ਦੀ ਡੈਥ ਹੋ ਗਈ ਆ। ਉਹਨਾਂ ਦੀ ਬੇਟੀ ਆ ਜਿਹੜੀ ਵਿਚਾਰੀ ਔਖੇ ਸੌਖੇ ਗੁਜ਼ਾਰਾ ਕਰਦੀ ਆ, ਪਿੰਡ ਵਾਲਿਆਂ ਨੇ ਕਦੇ ਉਹਦੀ ਸਾਰ ਨਹੀਂ ਲੈਤੀ, ਕੋਈ ਉਹਦਾ ਕਾਰਜ ਨਹੀਂ ਕੀਤਾ। ਕਹਿੰਦੇ ਇਸੇ ਕਰਕੇ ਉਹ ਸਾਰੇ ਪਿੰਡ ਨੂੰ ਉਹਦਾ ਜਿਹੜਾ ਹੈਗਾ ਫਲ ਮਿਲ ਰਿਹਾ। ਠੀਕ ਹੈ, ਕਹਿੰਦੇ ਉਹਨਾਂ ਨੂੰ ਕਹੋ ਵੀ ਉਹ ਕਾਰਜ ਕਰਨ ਉਸ ਬੱਚੀ ਦਾ, ਉਸ ਬੱਚੀ ਦੀ ਵੀ ਦੇਖ ਰੇਖ ਕਰਨ, ਉਹਨੂੰ ਪੁੱਛਣ ਵੀ ਉਹਨੂੰ ਕੁਛ ਚਾਹੀਦਾ, ਖਵਾਉਣ ਪਿਆਉਣ। ਕਹਿੰਦੇ ਵੀ ਉਹਨਾਂ ਦਾ ਜਿਹੜਾ ਕੰਮ ਮਾੜੇ ਕਰਮ ਉਹ ਸਿੱਧੇ ਹੋ ਜਾਣਗੇ। ਤੇ ਕਹਿੰਦਾ ਜੀ ਇੱਕ ਮੈਂ ਹੋਰ ਚੀਜ਼ ਪੁੱਛਣਾ ਚਾਹੁੰਦਾ, ਇੱਕ ਦਰਖਤ ਮੈਨੂੰ ਮਿਲਿਆ ਸੀ, ਉਹ ਅੱਧਾ ਹਰਾ ਗਾ ਅੱਧਾ ਸੁੱਕਿਆ ਹੋਇਆ, ਵੀ ਉਹਦਾ ਕਾਰਨ ਕੀ ਹੈ? ਤਾਂ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਵੀ ਉਹਦੇ ਨਾ ਇੱਕ ਸਾਈਡ ਤੇ ਜੜ ਦੇ ਥੱਲੇ ਕਹਿੰਦੇ ਇੱਕ ਰਾਜੇ ਨੇ ਸੋਨਾ ਵੀ ਖਜ਼ਾਨਾ ਦੱਬਿਆ ਹੋਇਆ, ਜਿੱਥੇ ਤਾਂ ਕਹਿੰਦੇ ਉਹਦੀ ਜੜ੍ਹਾਂ ਮਿੱਟੀ ਨਾਲ ਜੁੜੀਆਂ ਹੋਈਆਂ ਉਧਰੋਂ ਹਰਾ ਭਰਾ, ਜਿੱਥੇ ਖਜ਼ਾਨੇ ਨਾਲ ਜੁੜੀਆਂ ਉਹ ਸੁੱਕਿਆ ਹੋਇਆ। ਉਹ ਕਿਸੇ ਨੂੰ ਆਪਣਾ ਖਜ਼ਾਨਾ ਦੇ ਦੇਵੇ, ਉਹ ਹਰਾ ਭਰਾ ਹੋ ਜਾਵੇਗਾ। ਤੇ ਫਿਰ ਨਾਲ ਹੀ ਉਹ ਪੁੱਛਦਾ, ਕਹਿੰਦਾ ਜੀ ਇੱਕ ਮਗਰਮੱਛ ਹੈ ਇਸੇ ਦਰਿਆ ਦੇ ਵਿੱਚ, ਵੀ ਉਹ ਬਹੁਤ ਅੱਗ ਵਾਂਗੂ ਤਪਦਾ ਰਹਿੰਦਾ, ਉਹਦਾ ਕਾਰਨ ਕੀ ਹੈ? ਤਾਂ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਪਿਛਲੇ ਜਨਮ 'ਚ ਉਹ ਸੰਤ ਸੀਗਾ ਤੇ ਉਹਨੇ ਬਹੁਤ ਚਾਰ ਵੇਦਾਂ ਦਾ ਗਿਆਨ ਇਕੱਠਾ ਕੀਤਾ ਸੀ, ਪਰ ਉਹ ਗਿਆਨ ਉਹਨੇ ਕਿਸੇ 'ਚ ਵੰਡਿਆ ਨਹੀਂ, ਆਪਣੇ ਤੱਕ ਰੱਖ ਲਿਆ। ਕਹਿੰਦੇ ਇਸੇ ਕਰਕੇ ਜਿਹੜਾ ਉਹਦਾ ਸਰੀਰ ਆ ਉਹ ਤਪਦਾ। ਕਹਿੰਦੇ ਉਹਨੂੰ ਕਹਿ ਵੀ ਆਪਣਾ ਗਿਆਨ ਚਾਰ ਫੂਕਾਂ ਮਾਰ ਕੇ ਆਪਣੇ ਚਾਰੇ ਵੇਦਾਂ ਦਾ ਗਿਆਨ ਕਿਸੇ ਨੂੰ ਦੇ ਦੇਵੇ ਤੇ ਫਿਰ ਉਸ ਤੋਂ ਬਾਅਦ ਉਹਦੀ ਮੁਕਤੀ ਹੋ ਜਾਵੇਗੀ। ਤਾਂ ਜਦੋਂ ਉਹ ਚਲੋ ਵਾਪਸ ਆਉਂਦਾ ਗਾ ਤਾਂ ਉਹ ਮਗਰਮੱਛ ਨੂੰ ਦੁਬਾਰਾ ਮਿਲਦਾ, ਉਹ ਮਗਰਮੱਛ ਨੂੰ ਕਹਿੰਦਾ ਕਿ ਪਹਿਲਾਂ ਤੂੰ ਮੈਨੂੰ ਦਰਿਆ ਪਾਰ ਕਰਾ, ਕਿਉਂਕਿ ਤੂੰ ਹੈ ਤਾਂ ਮਗਰਮੱਛ ਹੀ ਨਾ। ਕਹਿੰਦੇ ਫਿਰ ਮੈਂ ਤੈਨੂੰ ਤੇਰੇ ਸਵਾਲ ਦਾ ਜਵਾਬ ਦੇਵਾਂਗਾ। ਚਲੋ ਮਗਰਮੱਛ ਨੂੰ ਦਰਿਆ ਪਾਰ ਕਰ ਆਉਂਦਾ, ਉਹ ਦੱਸਦਾ ਉਹਨੂੰ, ਕਹਿੰਦੇ ਵੀ ਤੂੰ ਚਾਰ ਵੇਦਾਂ ਦਾ ਗਿਆਨ ਪ੍ਰਾਪਤ ਕੀਤਾ ਹੋਇਆ ਸੀ ਪਿਛਲੇ ਜਨਮ 'ਚ, ਜੋ ਤੂੰ ਕਿਸੇ ਨੂੰ ਵੰਡਿਆ ਨਹੀਂ। ਕਹਿੰਦੇ ਤੂੰ ਚਾਰ ਫੂਕਾਂ ਮਾਰ ਕਿਸੇ ਵੱਲ ਤੇ ਉਹ ਗਿਆਨ ਤੂੰ ਉਹਨੂੰ ਦੇ ਦੇ ਤੇ ਤੇਰੀ ਮੁਕਤੀ ਹੋ ਜਾਵੇਗੀ। ਫਿਰ ਉਹ ਸੋਚਦਾ ਗਾ, ਕਹਿੰਦਾ ਵੀ ਇੱਥੇ ਹੋਰ ਕੀਹਨੇ ਆਉਣਾ, ਤੂੰ ਹੀ ਹੈਗਾ, ਤੂੰ ਐ ਕਰ ਮੇਰੇ ਨੇੜੇ ਹੋ, ਮੈਂ ਫੂਕਾਂ ਮਾਰਾਂ ਤੇ ਗਿਆਨ ਤੈਨੂੰ ਮਿਲ ਜਾਵੇ। ਤੇ ਉਹ ਚਾਰ ਫੂਕਾਂ ਮਾਰਦਾ, ਉਹ ਗਿਆਨ ਜਿਹੜਾ ਹੈਗਾ ਉਸ ਵੱਡੇ ਭਾਈ ਨੂੰ ਮਿਲ ਜਾਂਦਾ ਤੇ ਮਗਰਮੱਛ ਦੀ ਮੁਕਤੀ ਹੋ ਜਾਂਦੀ ਹੈ, ਉੱਥੋਂ ਚੱਲ ਪੈਂਦਾ। ਉਦੋਂ ਬਾਅਦ ਉਹ ਦਰਖਤ ਦੇ ਕੋਲ ਆਉਂਦਾ ਜਿਹੜਾ ਅੱਧਾ ਸੁੱਕਿਆ ਹੋਇਆ ਸੀ, ਉਹ ਦਰਖਤ ਨੂੰ ਦੱਸਦਾ, ਕਹਿੰਦਾ ਵੀ ਤੇਰੀਆਂ ਜਿਹੜੀਆਂ ਜੜ੍ਹਾਂ ਨਾ ਉਹਦੇ ਥੱਲੇ ਖਜ਼ਾਨਾ ਦੱਬਿਆ ਹੋਇਆ, ਜਿਹੜਾ ਖਜ਼ਾਨਾ ਇੱਕ ਰਾਜੇ ਨੇ ਦੱਬਿਆ ਸੀ। ਕਹਿੰਦੇ ਉਹ ਖਜ਼ਾਨਾ ਤੂੰ ਕਿਸੇ ਨੂੰ ਦੇ ਦੇ ਤੇ ਫਿਰ ਤੂੰ ਦੋਨੋਂ ਪਾਸੇ ਹਰਾ ਭਰਾ ਹੋ ਜਾਵੇਂਗਾ। ਫਿਰ ਉਹ ਦਰਖਤ ਕਹਿੰਦਾ ਵੀ ਤੂੰ ਖਜ਼ਾਨਾ ਤੂੰ ਹੀ ਲੈ ਲਾ। ਤਾਂ ਫਿਰ ਉਹ ਕਹਿੰਦਾ ਹੈ, ਕਹਿੰਦਾ ਵੀ ਮੇਰੇ ਕੋਲੇ ਹੁਣ ਤਾਂ ਕੁਛ ਹੈ ਨਹੀਂ ਲੈ ਕੇ ਜਾਣ ਲਈ, ਮੈਂ 2-4 ਦਿਨਾਂ ਨੂੰ ਆਨਾ, ਫਿਰ ਮੈਂ ਇਹ ਸੋਨਾ ਜਿਹੜਾ ਇੱਥੋਂ ਲੈ ਜਾਵਾਂਗਾ। ਚਲੋ ਏਦਾਂ ਕਰਦੇ ਹੋਏ ਉਦੋਂ ਬਾਅਦ ਉਹ ਪਿੰਡ ਦੇ ਵਿੱਚ ਆਇਆ। ਉਹ ਪਿੰਡ ਵਾਲਿਆਂ ਨੂੰ ਉਹਨੇ ਕਿਹਾ, ਕਹਿੰਦੇ ਵੀ ਏਦਾਂ ਕਰਕੇ ਤੁਹਾਡੇ ਪਿੰਡ ਦੇ ਵਿੱਚ ਇੱਕ ਲੜਕੀ ਹੈ ਜਿਹਦੇ ਮਾਂ-ਬਾਪ ਦੀ ਡੈਥ ਹੋ ਗਈ ਆ, ਵੀ ਤੁਸੀਂ ਉਹਦੀ ਸਾਰ ਨਹੀਂ ਕਦੇ ਲੈਤੀ, ਤੁਸੀਂ ਉਹਦਾ ਕੋਈ ਕਾਰਜ ਨਹੀਂ ਕੀਤਾ, ਤੁਸੀਂ ਉਹਦੀ ਸਾਰ ਲਓ, ਉਹਦੇ ਕਾਰਜ ਕਰੋ ਤੁਹਾਡੇ ਪਿੰਡ ਦੀ ਜਿਹੜੀ ਕਿਸਮਤ ਆ ਉਹ ਬਦਲ ਜਾਵੇਗੀ। ਫਿਰ ਉਹ ਲੋਕ ਸੋਚਦੇ ਨੇ ਵੀ ਸਾਡਾ ਤਾਂ ਪਿੰਡ ਹੀ ਬਹੁਤ ਜ਼ਿਆਦਾ ਗਰੀਬ ਹੋਇਆ ਪਿਆ, ਇੱਥੇ ਕੌਣ ਵਿਆਹ ਕਰਾਉਣ ਆਊ, ਏਦਾਂ ਕਰ ਤੈਨੂੰ ਹੀ ਉਹਦਾ ਰਿਸ਼ਤਾ ਕਰ ਦਿੰਦੇ ਆ। ਤਾਂ ਇਸੇ ਤਰੀਕੇ ਨਾਲ ਉਹ ਲਾਵਾਂ ਪੜ੍ਹੀਆਂ ਜਾਂਦੀਆਂ ਤੇ ਉਹ ਕੁੜੀ ਦਾ ਰਿਸ਼ਤਾ ਉਸੇ ਨੂੰ, ਵੱਡੇ ਭਾਈ ਨੂੰ ਕਰ ਦਿੱਤਾ ਜਾਂਦਾ। ਤੇ ਫਿਰ ਉਹਨੂੰ ਲੱਗਿਆ ਵੀ ਇਹ ਪਿੰਡ ਵਾਲੇ ਚੰਗੇ ਨੇ, ਵੀ ਬਸ ਇੱਕ ਕਿਸਮਤ ਦੇ ਮਾਰੇ ਹੋਏ ਨੇ। ਫਿਰ ਉਹਨਾਂ ਨੂੰ ਉਹ ਕਹਿੰਦਾ ਵੀ ਐਂ ਕਰੋ, ਜਿਹਦੇ ਕੋਲ ਬਾਲਟੀ ਆ, ਕੋਈ ਭਾਂਡਾ ਲਓ, ਚਲੋ ਮੇਰੇ ਨਾਲ ਤੇ ਤੁਹਾਨੂੰ ਮੈਂ ਧਨ ਵੀ ਦਿੰਨਾ। ਤੇ ਉਹ ਦਰਖਤ ਦੇ ਕੋਲ ਲੈ ਆਉਂਦਾ। ਉਹ ਦਰਖਤ ਦੇ ਥੱਲਿਓਂ ਲੋਕਾਂ ਨੂੰ ਕਹਿੰਦਾ ਪੱਟਣ ਤੋਂ ਬਾਅਦ, ਜਿਹਨੇ ਜਿੰਨਾ ਜਿੰਨਾ ਲੈ ਕੇ ਜਾਣਾ ਤੁਸੀਂ ਆਪਣਾ ਧਨ ਲੈ ਜਾਵੋ। ਚਲੋ ਪਿੰਡ ਵਾਲੇ ਥੋੜ੍ਹਾ ਥੋੜ੍ਹਾ ਧਨ ਕਰਕੇ ਸਾਰੇ ਲੈ ਗਏ। ਜਿਹੜਾ ਬਾਕੀ ਦਾ ਬਚਿਆ ਹੋਇਆ ਧਨ ਸੀ ਉਹਨੇ ਰੱਥ ਦੇ ਉੱਤੇ ਲੱਦਿਆ, ਨਾਲ ਆਪਣੇ ਘਰ ਵਾਲੀ ਨੂੰ ਲੈਤਾ ਤੇ ਉਹ ਸੋਨਾ ਲੈ ਕੇ ਉਹ ਚੱਲ ਪਿਆ ਆਪਣੇ ਪਿੰਡ ਵੱਲ। ਠੀਕ ਹੈ ਜੀ, ਲੋਕਾਂ ਨੇ ਵੀ ਧੰਨਵਾਦ ਕੀਤਾ ਉਸ ਪਿੰਡ ਦਿਆਂ ਨੇ, ਉਹਨਾਂ ਨੇ ਵੀ ਉਹਨਾਂ ਨੂੰ ਕੁਝ ਚੀਜ਼ਾਂ ਦਿੱਤੀਆਂ ਵੀ ਸਾਡੇ ਪਿੰਡ ਦੀ ਕੁੜੀ ਹੈ, ਧੀ ਭੈਣ ਆ, ਵੀ ਅਸੀਂ ਇਹਨੂੰ ਦਾਨ ਪੁੰਨ ਕਰੀਏ। ਚਲੋ ਉਹ ਸਾਰਾ ਕੁਝ ਲੈ ਕੇ ਉੱਥੋਂ ਚੱਲ ਪੈਂਦਾ। ਉਸ ਤੋਂ ਬਾਅਦ ਜਿੱਥੇ ਉਹਨੇ ਉਹ ਮੋਹਰ ਦੱਬੀ ਸੀ, ਜਿਹੜੀ ਸੁਆਹ ਹੋ ਗਈ ਸੀ, ਉੱਥੇ ਆਂਦਾ। ਤਾਂ ਉੱਥੋਂ ਬਾਅਦ ਉਹਨੂੰ ਪੱਟਦਾ, ਜਦੋਂ ਦੇਖਦਾ ਉਹ ਜਿਹੜੀ ਮੋਹਰ ਆ ਵਾਪਸ ਸੁਆਹ ਤੋਂ ਸੋਨਾ ਬਣ ਜਾਂਦੀ ਹੈ। ਤਾਂ ਫਿਰ ਉਹਨੂੰ ਯਕੀਨ ਆ ਜਾਂਦਾ ਵੀ ਵਾਕਈ ਹੁਣ ਮੇਰੇ ਜਿਹੜੇ ਭਾਗ ਆ, ਕਰਮ ਆ, ਉਹ ਸੁੱਤੇ ਹੋਏ ਜਾਗ ਗਏ। ਫਿਰ ਉਹ ਵਾਪਸ ਪਿੰਡ ਆਉਂਦਾ, ਇੱਕ ਮਹਿਲ ਬਣਾਉਂਦਾ, ਵਧੀਆ ਘਰ-ਬਾਰ, ਆਪਣੇ ਘਰ ਵਾਲੀ ਨੂੰ ਰੱਖਦਾ, ਸੁਖੀ ਜੀਵਨ ਬਤੀਤ ਕਰਦਾ। ਸੋ ਇਹ ਕਹਾਣੀ ਤੋਂ ਆਪਾਂ ਨੂੰ ਇੱਕ ਸਿੱਖਿਆ ਮਿਲਦੀ ਹੈ ਵੀ ਜੇ ਆਪਾਂ gurbani ਵੀ ਜਪਦੇ ਹਾਂ, ਨਾਲ ਨਾਲ ਜਪਣ ਦੇ ਨਾਲ ਜਿਹੜਾ ਹੈਗਾ ਆਪਾਂ ਚੰਗੇ ਕਰਮ ਵੀ ਕਰਦੇ ਹਾਂ, ਤਾਂ ਫਿਰ ਸਾਨੂੰ ਫਲ ਜਿਹੜਾ ਦੁੱਗਣਾ ਮਿਲਦਾ, ਜਿਹੜੇ ਸਾਡੇ ਕਸ਼ਟ ਆ ਉਹ ਦੁੱਗਣੀ ਸਪੀਡ ਨਾਲ ਕੱਟੇ ਜਾਂਦੇ ਨੇ। ਤੇ ਮੈਂ ਕਾਫੀ ਵਾਰ ਇਹ ਚੀਜ਼ ਪਹਿਲਾਂ ਵੀ ਸ਼ੇਅਰ ਕੀਤੀ ਆ ਵੀ ਅਸੀਂ ਵੀ ਆਪਦੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਕਰਦੇ ਆ। ਜਿਵੇਂ ਸਾਡੇ ਇੱਥੇ ਪਿੰਡ ਦੇ ਵਿੱਚ ਤਿੰਨ ਕੁੱਤੇ ਸੀਗੇ ਪਹਿਲਾਂ, ਹੁਣ ਤਾਂ ਵਿਚਾਰੇ ਉਹਨਾਂ ਦੀ ਡੈਥ ਹੋ ਗਈ ਤਿੰਨਾਂ ਦੀ। ਤਾਂ ਮੈਂ ਉਹਨਾਂ ਨੂੰ ਰੋਟੀ ਪਾਣੀ ਪਾ ਦਿੰਦੀ ਸੀ ਤੇ ਉਹ ਗੇਟਾਂ ਦੇ ਵਿੱਚ ਬੈਠੇ ਰਹਿੰਦੇ, ਉਹ ਖੈਰ ਰਾਖੀ ਵੀ ਕਰਦੇ ਸੀ ਘਰ ਦੇ, ਪਰ ਕਿਸੇ ਨੇ ਉਹਨਾਂ ਤੋਂ ਪਰੇਸ਼ਾਨ ਹੋ ਕੇ ਇੱਕ ਦੀ ਤਾਂ ਵਿਚਾਰੀ ਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ ਤੇ ਉਹ ਵਿਚਾਰੀ ਰਿਜਕ ਰਿਜਕ ਮਰ ਗਈ। ਸਾਨੂੰ ਪਤਾ ਹੀ ਨਹੀਂ ਚੱਲਿਆ ਵੀ ਇਹਨੂੰ ਹੋਇਆ ਕੀ ਆ। ਅਸੀਂ ਬਹੁਤ ਜਣੇ ਉਹਨੂੰ ਦੁੱਧ ਵਗੈਰਾ ਵੀ ਪਾਇਆ, ਤਰਸ ਵੀ ਮੈਨੂੰ ਬਹੁਤ ਆਇਆ ਵੀ ਮੈਨੂੰ ਹੁਣ ਅੱਜ ਵੀ ਯਾਦ ਆਉਂਦੀ ਹੈ। ਤੇ ਉਹ ਚਲੋ ਉਹਦੀ ਡੈਥ ਹੋ ਗਈ। ਇੱਕ ਹੋਰ ਸੀ, ਉਹਦਾ ਕਿਸੇ ਨੇ ਗਲ ਘੁੱਟ ਕੇ ਮਾਰ ਦਿੱਤਾ। ਦੇਖੋ ਲੋਕਾਂ ਦੀ ਮੈਂਟੈਲਿਟੀ ਕਿੱਦਾਂ ਦੀ ਹੋਈ ਪਈ ਹੈ, ਹਨਾ। ਬੰਦਾ ਮਤਲਬ ਕਿ ਇਨਸਾਨ ਤਾਂ ਰਿਹਾ ਹੀ ਨਹੀਂ, ਇੱਕ ਤਰ੍ਹਾਂ ਦਾ ਜਾਨਵਰ ਅਸੀਂ ਬਣਦੇ ਜਾ ਰਹੇ ਹਾਂ। ਸਾਡੀ ਸੋਚ ਇੰਨੀ ਜ਼ਿਆਦਾ ਗਿਰੀ ਹੋਈ ਹੁੰਦੀ ਜਾ ਰਹੀ ਹੈ। ਇੱਕ ਹੋਰ ਸੀ, ਉਹਦੀ ਕੁੱਤਿਆਂ ਨਾਲ ਲੜਾਈ ਹੋ ਗਈ ਸੀ, ਉਹ ਇਕੱਲਾ ਰਹਿ ਗਿਆ ਸੀ ਵਿਚਾਰਾ, ਤਾਂ ਉਹ ਕੁੱਤਿਆਂ ਨੇ ਮਾਰ ਦਿੱਤਾ। ਤੇ ਚਲੋ ਜੀ, ਇੱਦਾਂ ਮਤਲਬ ਕਿ ਸ਼ਾਇਦ ਉਹਨਾਂ ਦੀ ਜਿਹੜਾ ਉਹਨਾਂ ਨੂੰ ਪ੍ਰਸ਼ਾਦਾ ਮੈਂ ਪਾਉਂਦੀ ਸੀ, ਹੁਣ ਵੀ ਮੇਰੀ ਆਦਤ ਹੈ ਘਰ ਦੇ ਬਾਹਰ ਕੋਈ ਕੁੱਤਾ ਆ ਜਾਵੇ, ਕੋਈ ਬਿੱਲੀ ਆ ਜਾਵੇ, ਤਾਂ ਵੀ ਮੈਂ ਉਹਨੂੰ ਦੁੱਧ ਪਾਣੀ ਜ਼ਰੂਰ ਪਾਉਂਦੀ ਹਾਂ। ਮੈਨੂੰ ਇਹ ਲੱਗਦਾ ਵੀ ਇਹਦਾ ਇਹਨਾਂ ਦਾ ਦਿੱਤਾ ਅਸੀਂ ਖਾਂਦੇ ਹਾਂ, ਸ਼ਾਇਦ ਇਹਨਾਂ ਦੀਆਂ ਅਸੀਸਾਂ ਜਿਹੜੀਆਂ ਅੱਜ ਸਾਡੇ ਜਿਹੜੇ ਦਿਨ ਬਦਲਣੇ ਸ਼ੁਰੂ ਹੋਏ। ਹੁਣ ਇੱਕ ਚੀਜ਼ ਮੈਂ ਇੱਥੇ ਹੋਰ ਕਲੀਅਰ ਕਰਨੀ ਚਾਹੂੰਗੀ, ਕਈ ਵਾਰੀ ਮੈਨੂੰ ਕਮੈਂਟ ਆ ਜਾਂਦਾ ਵੀ ਦੀਦੀ ਤੁਸੀਂ ਤਾਂ ਕਹਿੰਦੇ ਸੀ ਬਾਣੀ ਜਪਣ ਨਾਲ ਸਾਡਾ ਇਹ ਹੋਇਆ, ਫਿਰ ਹੁਣ ਤੁਸੀਂ ਕਹਿੰਦੇ ਏਦਾਂ ਕਰਨਾ ਇਹ ਹੋਇਆ। ਦੇਖੋ ਜੀ, ਜਦੋਂ ਆਪਣੇ ਕੋਈ ਬਿਮਾਰੀ ਹੁੰਦੀ ਆ, ਆਪਾਂ ਦਵਾਈ ਵੀ ਲੈਂਦੇ ਆ, ਆਪਾਂ ਪਰਹੇਜ਼ ਵੀ ਕਰਦੇ ਆ। ਹੁਣ ਆਪਾਂ ਸਮਝ ਸਕਦੇ ਆ ਵੀ ਆਪਾਂ ਪਰਹੇਜ਼ ਨਾਲ ਠੀਕ ਹੋਏ ਆ ਕਿ ਆਪਾਂ ਦਵਾਈ ਨਾਲ, ਆਪਾਂ ਦੋਨੋਂ ਚੀਜ਼ਾਂ ਨਾਲ ਠੀਕ ਹੋਏ ਆ। ਜੇ ਮੰਨ ਲਓ ਆਪਾਂ ਪਰਹੇਜ਼ ਨਹੀਂ ਕਰ ਰਹੇ ਸੀ, ਆਪਾਂ ਦਵਾਈ ਲੈ ਰਹੇ ਆ, ਤਾਂ ਫਿਰ ਉਹ ਆਪਣਾ ਜਿਹੜਾ ਇਲਾਜ ਆ ਉਹ ਬਹੁਤ ਹੌਲੀ ਹੌਲੀ ਹੁੰਦਾ। ਪਰ ਜੇ ਆਪਾਂ ਪਰਹੇਜ਼ ਕਰਦੇ ਆ, ਨਾਲ ਦਵਾਈ ਲੈਂਦੇ ਆ, ਫਿਰ ਦੁੱਗਣੀ ਸਪੀਡ ਨਾਲ ਸਾਡਾ ਇਲਾਜ ਹੁੰਦਾ, ਬਹੁਤ ਛੇਤੀ ਅਸੀਂ ਠੀਕ ਹੁੰਦੇ ਆ।
ਠੀਕ ਉਸੇ ਤਰੀਕੇ ਨਾਲ ਜੇ ਅਸੀਂ gurbani ਵੀ ਜਪਦੇ ਹਾਂ, ਉਹਦੇ ਨਾਲ ਵੀ ਸਾਡੇ ਮਾੜੇ ਕਰਮ ਕੱਟੇ ਜਾਂਦੇ ਨੇ। ਦੂਜੇ ਪਾਸੇ ਜੋ ਅਸੀਂ ਕਰਮ ਕਰਦੇ ਆ, ਜੋ ਚੰਗੀ ਸੋਚਣੀ ਸੋਚਦੇ ਹਾਂ, ਸੋਚ ਨੂੰ ਵੀ ਆਪਾਂ ਅਗਰ ਪੋਜ਼ਿਟਿਵ ਰੱਖਦੇ ਹਾਂ, ਫਿਰ ਤਿੰਨੋਂ ਪਾਸਿਓਂ ਸਾਡਾ ਜਿਹੜਾ ਹੈਗਾ ਸਾਡੀ ਕਿਸਮਤ ਜਾਗਣੀ ਸ਼ੁਰੂ ਹੁੰਦੀ ਹੈ, ਤਿੰਨੋਂ ਚੀਜ਼ਾਂ ਦਾ ਸਾਨੂੰ ਫਲ ਮਿਲਣਾ ਸ਼ੁਰੂ ਹੋ ਜਾਂਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਤੁਸੀਂ ਵੀ ਕੁੱਤਿਆਂ ਨੂੰ, ਅਵਾਰਾਂ ਨੂੰ ਰੋਟੀਆਂ ਜ਼ਰੂਰ ਪਾਇਆ ਕਰੋ, ਕਿਉਂਕਿ ਉਹ ਭੁੱਖੇ ਤੁਹਾਨੂੰ ਪਤਾ ਨਹੀਂ ਕਿਹੜੀ ਅਸੀਸ ਦੇ ਕੇ ਜਾਣਗੇ ਤੇ ਪਤਾ ਨਹੀਂ ਉਹ ਅਸੀਸ ਤੁਹਾਨੂੰ ਕਿੱਥੇ ਜਾ ਕੇ ਤੁਹਾਡੇ ਕੰਮ ਆ ਜਾਏ। ਧਨ ਦੌਲਤ ਹਰ ਜਗ੍ਹਾ ਕੰਮ ਨਹੀਂ ਆਉਂਦੀ, ਪੈਸਾ ਹਰ ਜਗ੍ਹਾ ਕੰਮ ਨਹੀਂ ਆਉਂਦਾ, ਸਾਡੇ ਸੋਚਣੀ, ਸਾਡੀ ਕਰਨੀ, ਸਾਡੇ ਕਰਮ ਸਾਡੇ ਹਰ ਜਗ੍ਹਾ ਕੰਮ ਆਉਂਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।